ਆਉਣਾ ਗੀਜ਼ਰ ਛੱਡ ਕੇ ਆਉਣੀ ਆ ਜਾ ਕੇ ਉੱਧਰ।
ਅੱਛਾ, ਠੀਕ ਖਾ ਲਾ, ਮੈਂ ਖਾਣੀ ਪਈ ਆ। ਉਧਰ ਮੈਂ ਪਾਣੀ ਤੱਤਾ ਰੱਖਤਾ ਬਬਲ ਲਈ। ਇੱਕ welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਬ- ਤੇ ਠੰਡ ਹੈਗੀ ਅੱਜ, ਪਤਾ ਨਹੀਂ ਕਾਹਤੋਂ ਕੀ ਗੱਲ ਆ, ਧੁੱਪ ਹਲੇ ਨਿਕਲੀ ਨਹੀਂ, ਠੰਡ ਬੜੀ ਪਈ ਜਾਂਦੀ ਆ। ਉਹ ਵੇਖੋ ਰਹਿਮਤ ਸੁੱਤਾ ਪਿਆ ਵਾ ਬੈਕ ਸਾਈਡ ਤੁਹਾਨੂੰ ਕੋਈ ਨਹੀਂ। ਇਹ ਸਾਰੀ ਰਾਤ ਨਹੀਂ ਸੁੱਤਾ ਗਾ, ਪਤਾ ਨਹੀਂ ਕਾਹਤੋਂ ਰੋਂਦਾ ਰਿਹਾ। ਕੱਲ੍ਹ ਨਾ ਖੇਡੀ ਗਿਆ, ਭੱਜੀ ਗਿਆ ਤੇ ਸਾਰੀ ਰਾਤ ਲੱਤਾਂ ਦੁਖਦੀਆਂ ਰਹੀਆਂ। ਅਸੀਂ ਵੀ ਰਜਾਈ ਤੋਂ ਕੰਬਲ ਕਰਤਾ ਕਿ ਗਰਮੀ ਲੱਗਦੀ ਨਾ ਹੁਣ ਰਾਤ ਨੂੰ। ਇੱਕ ਦਿਨ ਮੈਂ ਪੱਖਾ ਛੱਡਿਆ ਸੀ, ਦਸ ਅੱਧਾ ਕੁ ਘੰਟਾ ਛੱਡਿਆ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਬੰਦ ਕਰ ਦਈਏ, ਜ਼ੁਕਾਮ ਲੱਗ ਜੂ, ਹਲੇ ਪੱਖੇ ਵਾਲਾ ਮੌਸਮ ਨਹੀਂ ਨਾ ਆਇਆ ਇੰਨਾ। ਤੇ ਅੰਦਰ ਇੱਕ ਖਲਾਰਾ ਇੰਨਾ ਪਾ ਦਿੰਦੇ ਆ। ਤੇ ਗਾਂਹ ਰਹਿਣ ਤੇ ਵੇਖ ਲਓ, ਕਾਪਾਂ ਪਾੜ ਪਾੜ ਕੇ ਕਿਵੇਂ ਸਿੱਟੀ ਜਾਂਦਾ। ਤੇ ਉੱਧਰ ਬਾਹਰ ਵੇਖੋ, ਹਲੇ ਬੋਕਰ ਮਾਰਨ ਵਾਲੀ ਪਈ ਵਿਹੜੇ 'ਚ, ਵੇਖੋ ਕਿੰਨਾ ਖਲਾਰਾ ਵਾ। ਕੱਪੜੇ ਧੋਤੇ ਜਾਂਦੇ ਪਏ ਹਲੇ ਤਾਂ। ਕੱਪੜੇ ਧੋ ਕੇ ਉਸ ਤੋਂ ਬਾਅਦ ਬੋਕਰ ਨੂੰ ਤੇ ਅੰਦਰ ਸਫਾਈ ਨੂੰ ਲੱਗਣਾ ਵਾ ਮੈਂ। ਉਹਨਾਂ ਟਾਈਮ ਨਹੀਂ, ਹੁਣ ਟਾਈਮ ਮੈਂ ਕਿਹਾ ਫੋਨ ਚਾਰਜਿੰਗ ਲਗਾ ਦਾਂ, ਕੰਮ ਕਰ ਲੂੰਗੀ ਲਾ ਕੇ। ਤੁਹਾਨੂੰ ਪਤਾ ਨਹੀਂ ਦੇਖਦਾ ਕਿਵੇਂ ਬਾਰੀ ਆਹ ਬਾਰੀ ਨਾ ਇਹ ਪਤਾ ਨਹੀਂ ਕੀ ਲੱਗਾ, ਲੈਂਦਾ ਨੀਗਾ। ਉਧਰ ਜਾਲੀ ਲੱਗੀ, ਉਧਰ ਕੱਪੜਾ ਨਹੀਂ ਵੱਜਦਾ। ਤੇ ਉਹ ਵੇਖੋ ਬਾਬਾ ਪਾਣੀ ਭਰੀ ਜਾਂਦਾ, ਨਾਲ ਫੋਨ ਚਲਾਈ ਜਾਂਦਾ ਵਾ। ਮੈਂ ਕਿਹਾ ਪਾਣੀ ਤੂੰ ਭਰ। ਰੀਤੋ ਵੇਖੋ ਆਉਂਦੇ ਸਾਰੇ ਆ ਤਾਂ ਫੋਨ ਚੱਕਦੀ ਦਵਾ ਦਵ। ਤੇ ਇੱਧਰ ਰਹਿਮਤ ਵੇਖੋ ਵਿਚਾਰਾ, ਇਹਦਾ ਮੂੰਹ ਵੀ ਪੱਕਿਆ ਪਿਆ ਸਾਰਾ। ਕਾਹਦੇ ਨਾਲ ਪੱਕਿਆ ਭਲਾ ਵਾ ਰੀਤੇ ਦਾ?
ਇਹ ਪਤਾ ਕਦੇ ਨੇ ਪੱਕ ਗਿਆ ਵਾ, ਖਾਂਦਾ ਤਾਂ ਹੈ ਨੀ ਗਾ ਕੁਛ ਤੇ।
ਤੇ ਇਹ ਕਿਹੜਾ, ਹਾਂ ਮੂੰਹ ਤਾਂ ਮੇਰਾ ਹੀ ਪੱਕਿਆ, ਮੇਰਾ ਤਾਂ ਮੈਨੂੰ ਲੱਗਦਾ ਸਾਗ ਨਾਲ ਪੱਕ ਗਿਆ ਹਨਾ।
ਹੂੰ।
ਇਹਨੇ ਕਿਹੜਾ ਸਾਗ ਖਾਧਾ ਵਾ,
ਨਹੀਂ, ਇਹਦਾ ਵੈਸੇ ਗਰਮੀ ਗਰਮੀ ਹੋਣੀ ਇਹਦੇ ਅੰਦਰ ਤਾਂ ਹੋ ਗਿਆ ਨਾ।
ਪਰ ਖਾਂਦਾ ਤਾਂ ਹੈ ਨਹੀਂਗਾ। ਐਪਲ ਖਾਣਾ? ਐਪਲ, ਬਨਾਨਾ।
ਰਹਿਮਤ, ਗ੍ਰੇਪਸ ਖਾਣੇ ਆ?
ਤੇ ਸਵੇਰੇ ਤਾਂ ਮੈਨੂੰ ਇਹ ਨਾ ਪਤਾ ਕੀ ਸੀ, ਮੈਨੂੰ ਨਾ ਆਹ ਸਰਖੀਆਂ ਨਾਲ ਫੋਨ ਲਾ ਕੇ, ਹੈਲੋ ਮੰਮਾ, ਮੇਰੇ ਲਈ ਐਪਲ ਲੈ ਆਇਓ, ਬਨਾਨਾ ਲੈ ਆਇਓ, ਗ੍ਰੇਪਸ ਲੈ ਆਇਓ।
ਹੂੰ।
ਮੈਨੂੰ ਫੋਨ ਲਾ ਕੇ ਕਹੀ ਜਾਂਦਾ ਹੈ।
ਆ ਵੇਖ ਕੀ ਬਣਾਇਆ।
ਟੱਟੀ ਲੈ ਆਓਗੇ ਨਹੀਂ, ਉਹ ਟੱਟੀ ਲੈ ਆਓਗੇ।
ਮੈਂ ਵੀ ਲੈ ਕੇ ਆਉਣੀ, ਪਾਣੀ ਲੈਣ ਚੱਲੀ ਸੀ।
ਪਾਣੀ ਲੈਣਾ
ਹੂੰ, ਗਰਮ ਪਾਣੀ।
ਰੱਖਣ ਲੱਗੀ ਆ ਤੱਤਾ।
ਨਹੀਂ ਨਹੀਂ, ਲੈਣ ਚੱਲੀ ਆ ਇੱਧਰੋਂ ਗਵਾਂਢੀਆਂ ਘਰੋਂ।
ਅੱਛਾ, ਉਧਰ ਗੁਆਂਢੀਆਂ ਘਰ ਲੈ ਕੇ ਆਉਣਾ, ਠੀਕ ਆ।
ਹੂੰ। ਐਵੇਂ ਚੁੱਲ੍ਹੇ 'ਚ ਕੌਣ ਅੱਗ ਮਚਾਏ, ਘੰਟਾ ਲੱਗ ਜਾਣਾ।
ਕਹਿ ਕੇ ਆਈ ਸੀ ਸਵੇਰੇ?
ਨਹੀਂ, ਜਾ ਕੇ ਮੈਂ ਆਪ ਹੀ ਛੱਡ ਆਉਣਾ ਗੀਜ਼ਰ, ਛੱਡ ਕੇ ਆਉਣੀ ਆ ਜਾ ਕੇ ਉੱਧਰ।
ਅੱਛਾ, ਠੀਕ
ਉਹ ਤਾਂ ਮੈਨੂੰ ਕਹਿੰਦੇ ਹੁੰਦੇ ਲੈ ਜਾ ਕਰ, ਮੈਂ ਆਪ ਹੀ ਨਹੀਂ ਲਿਆਂਦੀ। ਮੈਂ ਕਹਿੰਦੀ ਹੁੰਦੀ ਹਾਂ ਜਿੰਨਾ ਟਾਈਮ ਹੁਣ ਬਾਲਣ ਹੈਗਾ ਤੇ ਚੱਲ।
Wee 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 wee
ਠੀਕ ਆ। ਮੈਂ ਤਾਂ ਸਵੇਰੇ ਮੁੜ ਕੇ ਅੱਗ ਬਚਾਤੀ ਸੀ ਲੱਕੜਾਂ।
ਪਾਣੀ ਗਰਮ ਕੀਤਾ ਈ?
wee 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 wee
ਹੂੰ।
ਕੀ ਕੀਤਾ ਈ? ਮੈਂ ਦੇਖੀ।
Rescue wee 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 Rescue wee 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 wee
ਹੋਰ ਕੀ ਕਰੀ ਜਾਂਦਾ ਵੀ?
ਚਾਹ ਚੂਹ ਹੀ ਬਣਾ ਲਓ।
wee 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 wee
ਤੇ ਆਪਣੇ ਘਰੇ ਰਿਸ਼ਤੇਦਾਰ ਆਉਣਗੇ, ਫਿਰ ਉਦੋਂ ਬਣਾਵਾਂਗੇ।
ਬੁੱਗੂ ਚਾਹ ਲੈ। ਉਹ ਰਿਸ਼ਤੇਦਾਰਾਂ ਨੂੰ ਕੀ ਕਰ ਗਏ ਸੀ?
ਜਦੋਂ ਰਿਸ਼ਤੇਦਾਰ ਆਉਣਗੇ
ਰਿਸ਼ਤੇਦਾਰ ਆਈ ਜਾਣਗੇ, ਰਿਸ਼ਤੇਦਾਰ ਤਾਂ ਕਹਿਣਗੇ ਤੂੰ ਚਾਹ ਹੀ ਨਾ ਪੀਓ ਭਲਾ ਰਾਤ ਤਿੱਕਰ ਨਾ ਆਉਣਾ, ਰਾਤ ਤਿੱਕਰ ਨਾ ਆਉਣ ਭਲਾ ਤੇ।
ਤੇ ਚਾਹ ਦਾ ਟਾਈਮ ਹੀ ਨਹੀਂ ਹੋਇਆ ਕਰਨਾ।
ਮੰਮੀ ਨੇ ਵਿੱਚ ਵੱਜ ਦੇ।
ਨਹੀਂ ਭਰਾਵਾ, ਇਹ ਨਹੀਂ ਮੈਨੂੰ ਨਹੀਂ ਪਤਾ। ਜੱਬ ਇਹ ਤੂੰ ਗਾਡੀ ਰੀਲਾਂ ਦਾ ਪਾਇਆ ਵਾ
ਬਾਬਾ ਬੰਦ ਹੋ ਗਿਆ ਨੀ ਹਨਾ?
ਤੇ ਬਾਬਾ ਭੋਗ ਪੈ ਗਿਆ ਦੱਸ।
ਭੋਗ ਪੈ ਗਿਆ ਨਾ।
ਹਵਾ ਵੇਖ ਕਿਵੇਂ ਚੱਲੀ ਜਾਂਦੀ।
ਟੀਵੀ ਵਾਲੀ ਟੀਵੀ।
ਲਾ ਦਿੰਨੇ, ਚੱਲ ਆ ਭਰਾਵਾ।
ਰਹਿਣ ਦੇ, ਤੂੰ ਟੀਵੀ ਤੇ ਹੀ ਚ- ਗਿੱਝਾ ਰਹਿ।
ਇਹ ਆਪਾਂ ਨੂੰ ਮਿਲਣ ਆਏ ਸੀ ਦੀਦੀ ਹੁਣੀ। ਇੱਕ ਤਾਂ ਸਾਡੇ ਪਿੰਡ ਦੇ ਹੀ ਨੇ, ਇੱਕ ਬਾਘੇ ਪੁਰਾਣੇ ਕੋਲ ਦੇ ਆਏ ਸੀ। ਇਹਨਾਂ ਦਾ ਬਹੁਤ ਵਧੀਆ ਮੈਨੂੰ ਸੁਭਾਅ ਲੱਗਾ, ਬਹੁਤ ਹੀ ਇਹਨਾਂ ਦੇ ਮਤਲਬ ਬਹੁਤ ਫੋਲੋਵਰਸ ਨੇ ਫੇਸਬੁੱਕ 'ਤੇ ਵੀ ਅਤੇ ਇੰਸਟਾਗ੍ਰਾਮ 'ਤੇ। ਅਤੇ ਤੁਸੀਂ ਵੇਖ ਵੀ ਸਕਦੇ ਹੋ ਜਾ ਕੇ, ਇਹਨਾਂ ਦੇ ਨੇਚਰ ਬਹੁਤ ਵਧੀਆ ਦੋਨਾਂ ਦੀਦੀਆਂ ਦਾ। ਹੂੰ ਆ ਰਹਿਣ ਨਾ ਬਿਸਕੁਟ ਪਏ ਸੀ, ਬਰਗਰ ਬਣਾਏ ਪਏ ਦੋ ਦੋ ਜੋੜ ਕੇ। ਇੱਧਰ ਵੇਖੋ, ਇੱਕ ਮੈਨੂੰ ਵੀ ਦਿੱਤਾ, ਮੰਮੀ ਤੂੰ ਖਾ ਲਾ, ਮੈਂ ਖਾਣੀ ਪਈ ਆ। ਮੈਂ ਨਾ ਫਿਰ ਉਹਦਾ ਟੀਵੀ ਨੂੰ ਹੁਣ ਲਾ ਕੇ ਦਿੱਤਾ। ਵੇਖ ਲਓ, ਬਟ ਇਹ ਵੇਂਦਾ ਨਹੀਂ, ਬਾਹਰ ਫਿਰਦਾ ਵਾ। ਮੈਨੂੰ ਆਂਹਦਾ ਅੰਦਰ ਨਹੀਂ ਆਉਣਾ। ਵੇਖੋ ਮੇਰਾ
ਨਹੀਂ ਬਾਹਰ
ਸਿਰ ਨੂੰ ਤੇਲ ਲੱਗਾ, ਵੇਖੀ ਕਿਵੇਂ, ਹਾਏ ਕਿੰਨਾ ਚੋਪੜਿਆ ਲੱਗਦਾ।
ਅੰਦਰ ਜਾ ਕੋਈ ਨਹੀਂ
ਹੂੰ
ਬਾਹਰ ਜਾ।
ਮੈਂ ਕਿਹਾ ਬਾਹਰ ਜਾਵਾਂ, ਐਂ ਹਰਤ ਕਰਦਾ ਰਹਿੰਦਾ। ਆਹੋ, ਤੇ ਤੂੰ ਧਨੀਆ ਵਾਵਾ ਸਾਰਾ ਪਾ ਦੀ।
ਮੰਮਾ ਕੱਕਾ ਖਾਂਦਾ
ਖੱਖਾ ਖਾਂਬਾ ਹੋਵੇ,
ਕੀ ਹੈ?
ਖੱਖਾ ਖਾਂਬਾ ਜਿੱਧਰੋਂ ਵੱਡਾ ਹੁੰਦਾ ਪਹਿਲਾਂ ਉਧਰੋਂ ਵੱਢ ਲਿਆ ਕਰ।
ਚਲੋ ਆ ਇਨਕੋ ਮੰਮੀ ਦੀ ਕਰੇਗੀ ਲੱਸੀ ਦੀ ਕਰੇਗੀ।
ਦੰਦ ਹੀ ਦੀਂਦੇ ਕੱਲੇ ਇੱਥੋਂ।
ਚੱਲ ਚੱਲ ਹਮ ਉੱਠ ਚੱਲ ਉੱਠ ਗਈ, ਚੱਲ ਗਈ।
ਇਹ ਤੇ ਚਾਹ ਡੁੱਲੀ ਸੀ ਟੇਬਲ ਜੀ ਤੇ ਧੋਤਾ ਸੀ।
ਨਹੀਂ
ਠੀਕ ਆ।
ਚਾय ਤੇ ਤੇ ਹੱਥ ਕਾ।
ਡਾਉਂਦਾ ਫਿਰਦਾ ਖੰਭ ਜਾ। ਉਧਰ ਮੈਂ ਪਾਣੀ ਤੱਤਾ ਰੱਖਤਾ ਬਬਲ ਲਈ, ਕਿਉਂਕਿ ਹੁਣ ਮੈਂ ਜਾਣਾ ਵਾ ਸੂਟ ਫੜਨ। ਮੈਨੂੰ ਵੀ ਬਹੁਤ ਸੋਹਣੀ ਨਹੀਂ, ਮੈਨੂੰ ਤਾਂ ਧਨੀਆ ਐ ਜੀ ਕਰਦਾ ਨਾਸਾਂ ਕੋਲ ਹੀ ਰੱਖੀ ਰੱਖਾਂ ਉਹਦੇ ਕੋਲ।
ਹਾਂ।
ਹਾਂ, ਮੈਨੂੰ ਵੀ ਬਹੁਤ ਸੋਹਣੀ, ਮੈਨੂੰ ਧਨੀਆ ਪਸੰਦ ਹੀ ਸਬਜ਼ੀ 'ਚ, ਜਿਹੜੀ ਮਰਜ਼ੀ ਸਬਜ਼ੀ ਹੋਵੇ, ਧਨੀਆ ਨਾ ਹੋਵੇ ਨਾ ਮੈਨੂੰ ਸਵਾਦ ਨਹੀਂ ਲੱਗਦੀ। ਕੱਲ੍ਹ ਨੂੰ ਪਨੀਰ 'ਚ ਪਾਵਾਂਗੇ, ਵੇਖੀ ਮਟਰ ਪਨੀਰ 'ਚ ਕਿੰਨਾ ਸਵਾਦ ਲੱਗੂਗੀ ਸਬਜ਼ੀ। ਉਹ ਡਿੱਗ ਪਈ।
ਹਾਂ, ਪਨੀਰ, ਹਾਂ, ਮਟਰ ਪਨੀਰ ਮੰਡੀੋਂ ਹੀ ਲੈ ਆਈ ਪਨੀਰ ਵੀ ਚੰਗਾ।
ਪਨੀਰ ਕਿਉਂ ਇੱਥੇ ਨਹੀਂਗਾ?